ਲੁਧਿਆਣਾ ਦੇ ਤਾਜਪੁਰ ਰੋਡ ਤੇ 20 ਤੋਂ 25 ਚੋਰਾਂ ਨੇ ਇੱਕ ਜੁਐਲਰ ਦੀ ਦੁਕਾਨ ਤੇ ਧਾਵਾ ਬੋਲ ਕੇ 1 ਮਿੰਟ ਦੇ ਵਿੱਚ 1.5 ਕਿਲੋ ਚਾਂਦੀ ਚੋਰੀ ਕਰ ਲਈ। ਇਲਾਕੇ ਦੇ ਵਿੱਚ ਮੌਜੂਦ ਚੌਕੀਦਾਰ ਨੂੰ ਬੰਧਕ ਬਣਾ ਕੇ ਰਾਤ ਨੂੰ 3 ਵਜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੁਕਾਨਦਾਰ ਨੇ ਦੁਕਾਨ ਦੇ ਸ਼ਟਰ ਤੇ ਅਲਾਰਮ ਫਿੱਟ ਕੀਤਾ ਹੋਇਆ ਸੀ। ਜਿਵੇਂ ਹੀ ਚੋਰਾਂ ਨੇ ਸ਼ਟਰ ਉਖਾੜੇ ਤਾਂ ਦੁਕਾਨਦਾਰ ਦੇ ਮੋਬਾਈਲ ਤੇ ਅਲਾਰਮ ਵੱਜ ਗਿਆ ਅਤੇ ਦੁਕਾਨਦਾਰ ਆਪਣੇ ਪਰਿਵਾਰ ਦੇ ਨਾਲ ਦੁਕਾਨ ਦੇ ਉੱਪਰ ਆ ਗਿਆ। ਚੋਰਾਂ ਨੂੰ ਦੇਖ ਕੇ ਉਸ ਨੇ ਛੱਤ ਤੋਂ ਰੌਲਾ ਪਾਇਆ ਤੇ ਚੋਰ 1.5 ਕਿਲੋ ਚਾਂਦੀ ਲੈ ਕੇ ਭੱਜ ਗਏ। ਉੱਥੇ ਚੋਰਾਂ ਨੇ ਸ਼ਟਰ ਪਾੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਪੁਲਿਸ ਨੇ ਮੌਕੇ ਤੇ ਫੋਰੈਂਸਿਕ ਟੀਮ ਨੂੰ ਬੁਲਾਇਆ ਤੇ ਇਲਾਕੇ ਦੇ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਵੀ ਖੰਗਾਲਣਾ ਸ਼ੁਰੂ ਕਰ ਦਿੱਤਾ। ਦੁਕਾਨਦਾਰ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਦੁਕਾਨ ਦੇ ਉੱਪਰ ਰਹਿੰਦਾ ਹੈ ਅਤੇ ਕਰੀਬ 3 ਵਜੇ ਉਸ ਦੇ ਮੋਬਾਈਲ ਤੇ ਅਲਾਰਮ ਵੱਜਣ ਲੱਗਾ ਤੇ ਜਦੋਂ ਉਸਨੇ ਛੱਤ ਤੋਂ ਦੇਖਿਆ ਤਾਂ ਉਹ ਦੰਗ ਰਹਿ ਗਿਆ ਅਤੇ ਕਰੀਬ 20 ਤੋਂ 25 ਵਿਅਕਤੀਆਂ ਨੇ ਉਸ ਦੀ ਦੁਕਾਨ ਦਾ ਸ਼ਟਰ ਤੋੜ ਕੇ ਹੇਠਾਂ ਖਿੱਚ ਲਿਆ। ਉਸ ਦੀ ਦੁਕਾਨ ਦਾ ਸ਼ਟਰ ਤੋੜ ਕੇ ਹੇਠਾਂ ਖਿੱਚ ਲਿਆ ਤੇ ਦੋ ਚੋਰ ਦੁਕਾਨ ਦੇ ਅੰਦਰ ਦਾਖਲ ਹੋਏ ਅਤੇ ਕਰੀਬ 1 ਮਿੰਟ ਤੱਕ ਦੁਕਾਨ ਦੇ ਅੰਦਰ ਰਹੇ ਅਤੇ ਚੋਰੀ ਕਰਕੇ ਫਰਾਰ ਹੋ ਗਏ।
ਨਾਮ ਅਮਨ ਜਵੈਲਰ, ਤਾਜਪੁਰ ਰੋਡ ਤੇ ਜੀ। ਇਹ ਰਾਤ 3 ਵਜੇ ਦਾ ਵਾਕਿਆ ਜੀ। ਇਹ ਰਾਤ 3 ਵਜੇ ਮੇਰੇ ਫੋਨ ਦੇ ਵਿੱਚ ਕੋਲ ਆਈ, ਜਿਹੜਾ ਮੈਂ ਸਿਸਟਮ ਲਗਾ ਚੁੱਕਾ ਦੁਕਾਨ ਦੇ ਵਿੱਚ, ਉਹ ਸਿਸਟਮ ਦੀ ਕੋਲ ਵੱਜੀ। ਮੈਨੂੰ ਪਤਾ ਲੱਗ ਗਿਆ ਮੇਰੀ ਦੁਕਾਨ ਦੇ ਵਿੱਚ ਕੋਈ ਐਂਟਰ ਕਰ ਗਿਆ।
ਕਿੰਨੇ ਕੁ ਬੰਦੇ ਸੀ ਉਹ?
ਮੈਂ ਤੁਹਾਨੂੰ ਦੱਸਦਾ ਜੀ, ਮੈਨੂੰ ਪਤਾ ਲੱਗ ਗਿਆ ਮੇਰੀ ਦੁਕਾਨ 'ਚ ਕੋਈ ਐਂਟਰ ਕਰ ਗਿਆ। ਮੈਂ ਦੁਕਾਨ ਦੇ ਵਿੱਚ ਆਉਣ ਲੱਗਾ, ਉੱਪਰ ਹੀ ਰਹਿੰਦੇ ਅਸੀਂ, ਅਤੇ ਮੇਰੇ ਘਰਦਿਆਂ ਨੇ ਮਨਾ ਕੀਤਾ, ਕਹਿੰਦੇ ਤੁਸੀਂ ਇਕੱਲੇ ਹੋ, ਨਹੀਂ ਜਾਣਾ, ਅਤੇ ਪਹਿਲਾਂ ਬਾਹਰੋਂ ਇਕੱਠੇ ਕਰ ਲਓ ਕਿਸੇ ਨੂੰ, ਫਿਰ ਆਪਾਂ ਜਾਣਾ। ਉਹ ਪਤਾ ਨਹੀਂ ਕਿੰਨੇ ਜਾਣੇ ਹੋਣ। ਅਤੇ ਮੈਂ ਬਾਹਰ ਬਨੇਰੇ 'ਤੇ ਆਇਆ ਜੀ। ਮੈਂ ਬਨੇਰੇ 'ਤੇ ਆ ਕੇ ਰੌਲਾ ਪਾਇਆ ਆਂਢ ਗੁਆਂਢ ਨੂੰ ਜਗਾਉਣ ਵਾਸਤੇ, ਅਤੇ ਇੰਨੀ ਦੇਰ ਨੂੰ ਉਹ ਮੇਰੀ ਆਵਾਜ਼ ਸੁਣ ਕੇ ਭੱਜਣੇ ਸ਼ੁਰੂ ਹੋ ਗਏ ਜੀ। 25 ਤੋਂ 30 ਬੰਦੇ ਸੀ ਜੀ ਜਿਨ੍ਹਾਂ ਨੂੰ ਮੈਂ ਭੱਜਦਿਆਂ ਦੇਖਿਆ। ਉਦੋਂ ਬਾਅਦ ਅਸੀਂ ਆਪਣੀ ਵੀਡੀਓ ਦੇਖੀ ਕੈਮਰੇ ਦੀ, ਅੰਦਰ ਜਾ ਕੇ ਦੋ ਬੰਦੇ ਅੰਦਰ ਐਂਟਰ ਹੋਏ ਜੀ। ਦੋ ਬੰਦੇ ਐਂਟਰ ਹੋਏ ਆ, ਉਹਨਾਂ ਨੂੰ 1 ਮਿੰਟ ਅੰਦਰ ਮਿਲਿਆ ਜੀ। 1 ਮਿੰਟ ਦੇ ਵਿੱਚ ਸ਼ੀਸ਼ੇ ਵੀ ਤੋੜ ਕੇ ਗਏ ਜੀ ਅਤੇ ਵਿੱਚੋਂ ਚਾਂਦੀ ਦਾ ਇੱਕ ਡੱਬਾ ਲੈ ਕੇ ਗਏ ਨੇ, ਜਿਹਦੇ ਕਿੱਲੋ ਜਾਂ 1.5 ਕਿੱਲੋ ਦੇ ਕਰੀਬ ਚਾਂਦੀ ਹੋਏਗੀ ਬਸ।
ਕਿੰਨਾ ਕੁ ਨੁਕਸਾਨ ਹੈ ਆਈਡੀਆ ਤੁਹਾਡਾ ਕਿੰਨਾ?
ਕਿੱਲੋ ਤੋਂ 1.5 ਕਿੱਲੋ ਚਾਂਦੀ ਗਈ ਹੈ ਜੀ।
ਠੀਕ ਹੈ ਜੀ।
ਹੋਰ ਨਹੀਂ ਹੋਇਆ। ਉਹ ਇੱਕ ਤਾਂ ਅੰਦਰ ਹੂਟਰ ਵੱਜ ਗਿਆ ਜੀ ਅਤੇ ਪਲੱਸ ਮੇਰੇ ਫੋਨ 'ਚ ਕੋਲ ਆ ਗਈ। ਉਹ ਹੂਟਰ ਕਰਕੇ ਹੀ ਬਚਾਅ ਹੋਇਆ ਜੀ ਮੇਰਾ। ਜਦੋਂ ਹੂਟਰ ਵੱਜਾ ਤਾਂ ਉਹ ਭੱਜ ਗਏ ਅੰਦਰੋਂ।
ਮੌਕੇ ਤੇ ਪ੍ਰਸ਼ਾਸਨ, ਪੁਲਿਸ ਵਗੈਰਾ?
ਅਸੀਂ ਫੋਨ ਕੀਤਾ ਜੀ, ਉਹ ਅੱਧੇ ਪੌਣੇ ਘੰਟੇ 'ਚ ਆ ਗਏ ਸੀ।
ਠੀਕ ਹੈ ਜੀ। ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ ਪ੍ਰਸ਼ਾਸਨ?
ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਜੀ, ਅਸੀਂ ਕਾਰਵਾਈ ਕਰਾਂਗੇ, ਬੰਦੇ ਟਰੇਸ ਕਰਾਂਗੇ ਅਤੇ ਅੱਗੋਂ ਸਿਕਿਉਰਿਟੀ ਦਾ ਸਿਸਟਮ ਵੀ ਅਸੀਂ ਇੱਥੇ ਤੁਹਾਡੀ ਰੋਡ 'ਤੇ ਪੂਰਾ ਲਾਗੂ ਕਰਾਂਗੇ।
ਮੌਕੇ ਤੇ ਫੁਟੇਜ ਵਗੈਰਾ?
ਹੈਗੀਆਂ ਜੀ।
ਠੀਕ ਹੈ ਜੀ।
ਸੁਨਿਆਰੇ ਦੀ ਦੁਕਾਨ ਤੇ ਜਿਹੜਾ ਅੱਜ ਜੋ ਅਮਨ ਜਿਊਲਰ ਨੇ, ਸਾਡੇ ਸਾਥੀ ਨੇ, ਤਾਜਪੁਰ ਰੋਡ ਤੇ ਬਹੁਤ ਵੱਡੀ ਵਾਰਦਾਤ ਹੋਈ ਹੈ ਤੇ ਸ਼ਟਰ ਤੋੜ ਕੇ ਅੰਦਰ ਆ ਗਏ ਤੇ ਉਹ ਸਿਸਟਮ ਲੱਗਿਆ ਕਰਕੇ ਬਚਾਅ ਹੋ ਗਿਆ ਤੇ ਬਹੁਤ ਘਿਨਾਉਣੀ ਹਰਕਤ ਕਹਿ ਸਕਦੇ ਹਾਂ। ਔਰ ਕਾਫੀ ਜੋ ਦੱਸ ਰਹੇ ਨੇ ਬੰਦੇ ਵੀ ਮਤਲਬ ਕਿ ਤਕਰੀਬਨ 25 ਤੋਂ 30 ਬੰਦੇ ਸੀਗੇ। ਇਹਦਾ ਮਤਲਬ ਕੋਈ ਨਾ ਕੋਈ ਗੈਂਗ ਇਸ ਤਰ੍ਹਾਂ ਦਾ ਇਕੱਠਾ ਹੋ ਕੇ ਆ ਰਿਹਾ। ਬਿਲਕੁਲ ਮੈਂ ਸੀਪੀ ਸਾਹਿਬ ਦੀ ਨੌਲੇਜ ਵੀ ਲਿਆਂਦਾ, ਉੱਪਰ ਸਾਰੇ ਅਫਸਰਾਂ ਦੀ ਨੌਲੇਜ ਲਿਆਂਦਾ ਵਾ ਤੇ ਇਹਦੀ ਕਾਰਵਾਈ ਹੋ ਰਹੀ ਹੈ। ਸਾਰੇ ਕੋਖ ਕਰਕੇ, ਸਾਰੇ ਕੈਮਰੇ ਚੈੱਕ ਕਰਕੇ ਬਿਲਕੁਲ ਇਹ ਜਲਦੀ ਇਹਨਾਂ ਦੇ ਕਾਰਵਾਈ ਹੋਊਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਦਾ ਵਾਸਤੇ ਪ੍ਰਬੰਧ ਕੀਤੇ ਜਾਣੇ, ਕਿਉਂਕਿ ਤੁਸੀਂ ਦੇਖਿਆ ਹੋਣਾ ਵੀ ਇਹਦੇ ਵਾਰਦਾਤ ਵਾਸਤੇ ਜਿਹੜੀਆਂ ਖੁਦ ਵਾਰਦਾਤਾਂ ਹੋ ਰਹੀਆਂ ਨੇ ਔਰ ਗੱਡੀਆਂ ਵੀ ਚਲਾਈਆਂ ਗਈਆਂ ਨੇ ਤੇ ਪੀਸੀਆਰ ਮਤਲਬ ਕਿ ਮੋਟਰਸਾਈਕਲ ਵੀ ਹੋਰ ਚਲਾ ਰਹੇ ਆ ਤੇ ਪਰ ਪ੍ਰੋਬਲਮ ਕੀ ਆ, ਵਾ ਏਰੀਆ ਬਹੁਤ ਜ਼ਿਆਦਾ ਵੱਧ ਗਿਆ, ਰਿਟਾਇਰਮੈਂਟ ਬਹੁਤ ਜ਼ਿਆਦਾ ਹੋ ਗਈ, ਭਰਤੀ ਹੋਈ ਨਹੀਂ ਹੈਗੀ। ਅੱਜ ਤੁਸੀਂ ਦੇਖਿਆ ਹੋਣਾ ਵੀ ਲਗਾਤਾਰ ਅਸੀਂ ਭਰਤੀ ਕਰ ਰਹੀ Aam Aadmi Party ਸਰਕਾਰ ਤੇ ਮੁਲਾਜ਼ਮਾਂ ਦੀ ਘਾਟ ਕਰਕੇ ਥੋੜ੍ਹੀ ਪ੍ਰੋਬਲਮ ਆ ਰਹੀ ਹੈ, ਪਰ ਇਹ ਜਲਦੀ ਇਹ ਵਾਰਦਾਤ ਵਾਲੇ ਵੀ ਫੜੇ ਜਾਣਗੇ ਤੇ ਆਉਣ ਵਾਲੇ ਸਮੇਂ 'ਚ ਇਹਦਾ ਹੱਲ ਵੀ ਕੀਤਾ ਜਾਊਗਾ।
ਸਰ, ਜੇ ਗੱਲ ਕਰੀਏ ਇੱਧਰ ਤਾਜਪੁਰ ਰੋਡ ਤੇ ਪਹਿਲਾਂ ਵੀ ਦੋ ਤਿੰਨ ਸੁਨਿਆਰਿਆਂ ਦੇ ਜਿਹੜਾ ਇਹ ਵਾਰਦਾਤ ਹੋਈ, ਲੇਕਿਨ ਜੇ ਲਾਅ ਐਂਡ ਆਰਡਰ ਨੂੰ ਦੇਖੀਏ ਤਾਂ ਜਿਹੜਾ ਪੁਲਿਸ ਦਾ ਡਰ ਖਤਮ ਹੋ ਚੁੱਕਾ।
ਪਰ ਤੁਸੀਂ ਦੇਖਿਆ ਹੋਣਾ ਜਿਹਦੇ ਵਾਰਦਾਤ ਕਰਦੇ ਨੇ ਕੋਈ ਬਖਸ਼ੇ ਨਹੀਂ ਜਾਣਗੇ। ਤੁਸੀਂ ਦੇਖਿਆ ਹੋਣਾ ਵੀ ਜਿਹੜਾ ਇੱਕ ਕਿਡਨੈਪਿੰਗ ਕੇਸ ਹੋਇਆ ਸੀ ਤੇ ਉਹਦੇ ਵਿੱਚ ਕੀ ਹਸ਼ਰ ਹੋਇਆ ਵਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਇਸ ਤਰ੍ਹਾਂ ਦੀ ਵਾਰਦਾਤ ਕਰੂਗਾ ਉਹਦਾ ਹਸ਼ਰ ਉਸ ਤਰ੍ਹਾਂ ਦਾ ਹੋਊਗਾ, ਕਿਉਂਕਿ ਡਰ ਜ਼ਰੂਰੀ ਹੈ ਤੇ ਡਰ ਪੈ ਰਿਹਾ ਹੁਣ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਹੱਲ ਪੱਕੀ ਤਰ੍ਹਾਂ ਕੀਤਾ ਜਾਊਗਾ। ਔਰ ਵੱਧ ਤੋਂ ਵੱਧ ਜਿਹੜੀ ਸਿਕਿਉਰਿਟੀ ਅਸੀਂ Aam Aadmi Party ਸਰਕਾਰ ਵੱਲੋਂ, Punjab ਸਰਕਾਰ ਵੱਲੋਂ ਇਹਦਾ ਪ੍ਰਬੰਧ ਵੀ ਕੀਤਾ ਜਾ ਰਿਹਾ ਵਾ, ਜਿਵੇਂ ਗੱਡੀਆਂ ਵੀ ਹੋਰ ਆ ਰਹੀਆਂ ਨੇ ਤੇ ਸੀਪੀ ਸਾਹਿਬ ਵੀ ਬਹੁਤ ਵਧੀਆ ਮਤਲਬ ਕਿ ਇੰਟੈਲੀਜੈਂਟ ਨੇ ਔਰ ਉਹ ਵੀ ਥੋੜ੍ਹੇ ਸਮੇਂ ਦੇ ਕਹਿ ਸਕਦੇ ਵੀ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਇਹਨਾਂ ਨੂੰ ਫੜ ਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਤੇ ਆਉਣ ਵਾਲੇ ਸਮੇਂ 'ਚ ਇਹਦਾ ਪ੍ਰਬੰਧ ਵੀ ਕਰਾਂਗੇ।
ਉੱਥੇ ਥਾਣਾ ਡਿਵੀਜ਼ਨ ਨੰਬਰ 7 ਦੇ ਐਸਐਚਓ ਸੁਖਦੇਵ ਸਿੰਘ ਨੇ ਦੱਸਿਆ ਕਿ ਚੋਰਾਂ ਦਾ ਇੱਕ ਗਰੁੱਪ ਰਾਤ ਨੂੰ 3 ਵਜੇ ਦੁਕਾਨ ਦੇ ਵਿੱਚ ਚੋਰੀ ਕਰਨ ਆਇਆ ਤੇ ਉਹਨਾਂ ਦੇ ਵੱਲੋਂ ਹੁਣ ਸੀਸੀਟੀਵੀ ਖੰਗਾਲੀ ਜਾ ਰਹੀ ਹੈ ਤੇ ਚੋਰਾਂ ਨੂੰ ਫੜਨ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਰਾਤ ਇਹਨਾਂ ਦਾ ਫੋਨ ਗਿਆ ਸੀ ਕਿ ਕੁਝ ਬੰਦੇ ਅੰਦਰ ਆ ਗਏ ਨੇ ਇਹਨਾਂ ਸ਼ਟਰ ਤੋੜ ਕੇ, ਜਿਸ ਤੇ ਸਾਡਾ ਆਈਓ ਏਐਸਆਈ ਜਸਪਾਲ ਸਿੰਘ ਮੌਕੇ ਤੇ ਰਾਤ ਪੁੱਜਿਆ ਸੀ ਤੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਹਾਂਜੀ। ਹਾਂਜੀ। ਓਕੇ।
ਬਾਕੀ ਤਾਂ ਚਲੋ ਇਹਨਾਂ ਦੇ ਹਾਈ ਅਲਰਟ ਸਿਸਟਮ ਲੱਗਿਆ ਹੋਇਆ ਸੀ, ਉਸ ਕਰਕੇ ਇਹਨਾਂ ਦੇ ਬਚਾਅ ਹੋ ਗਿਆ ਹੈਗਾ ਕਾਫੀ, ਤੇ ਇਸ ਕਰਕੇ ਹੁਣ ਇਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਹਾਂਜੀ ਸਰ।
ਫੋਰੈਂਸਿਕ ਟੀਮ ਸਾਡੀ ਆਈ ਹੋਈ ਹੈ, ਅਸੀਂ ਪ੍ਰੋਪਰਲੀ ਜੋ ਵੀ ਨੈਸੈਸਰੀ ਐਕਸ਼ਨ ਕਰਾਂਗੇ।
ਸਰ ਦੱਸਿਆ ਜਾ ਰਿਹਾ ਕਿ 25 ਜਾਣੇ ਹੈਗੇ ਸੀ ਸਰ।
ਉਹ ਬਰਾੜ ਸਾਹਿਬ ਆਏ ਹੋਏ ਆ, ਬਾਈਟ ਲੈ ਲਾ।
ਇਹ ਕੈਮਰੇ ਜੇ ਇਹ ਚੈੱਕ ਕਰ ਰਹੇ ਹਾਂ, ਸੀਸੀਟੀਵੀ ਫੁਟੇਜ ਚੈੱਕ ਕਰ
ਬਰਾੜ ਐਸਐਚਓ।
ਹਾਂਜੀ ਸਰ।
ਰਹੇ ਹਾਂ, ਉਸ ਮੁਤਾਬਕ ਹੀ ਅਸੀਂ ਇਨਵੈਸਟੀਗੇਸ਼ਨ ਕਰਕੇ ਦੱਸ ਪਾਵਾਂਗੇ।
ਸਰ, ਕਿੰਨੇ ਕੁ ਵਜੇ ਦੀ ਗੱਲ ਹੈਗੀ, ਕਿੰਨੇ ਵਜੇ ਦੀ
ਮੈਂ ਲਾਈਵ ਕੀਤਾ ਹੋਇਆ ਮੈਂ।
ਤੇ ਅਪਰੋਕਸੀਮੇਟ 3 ਕੁ ਵਜੇ ਦੇ ਦੱਸਦੇ ਆ।
ਤੇ ਮੌਕੇ ਤੇ ਸਰ ਮੁਲਾਜ਼ਮ ਆ ਗਏ ਸਰ?
ਅੱਗੇ ਆ ਜਾ, ਅੱਗੇ ਆ ਜਾ, ਤੈਨੂੰ ਪਤਾ ਲੱਗ ਜਾਣਾ।
ਡਿਊਟੀ ਅਫਸਰ ਸਾਡਾ ਪੀਸੀਆਰ ਆ ਗਿਆ ਸੀ ਮੌਕੇ ਤੇ।
ਮਨਦੀਪ ਦੀ ਦੁਕਾਨ ਦੇ ਕੋਲ ਆ।
ਉਸ ਤੋਂ ਬਾਅਦ ਬਾਕੀ ਇਨਵੈਸਟੀਗੇਸ਼ਨ ਸਾਡੀ ਟੀਮ ਆ ਗਈ ਆ, ਉਹ ਇਨਵੈਸਟੀਗੇਸ਼ਨ ਕਰ ਰਹੇ।
ਤੇ ਸਰ, ਹੋਰ ਵੀ ਕੋਈ ਅਫਸਰ ਆ ਰਹੇ ਨੇ, ਡੀਐਸਪੀ ਵਗੈਰਾ, ਡੀਐਸਪੀ ਸਾਹਿਬ?
ਫੋਰੈਂਸਿਕ ਟੀਮ ਆਈ ਹੋਈ ਹੈ ਸਾਡੀ, ਉਹ ਅਸੀਂ ਟੀਮ ਕਰ ਰਹੇ ਹਾਂ।
ਠੀਕ ਹੈ ਜੀ।
ਉਹਦੀ ਉਹ ਜਾਂਚ ਕਰ ਰਹੇ ਆ ਜੀ।
ਹਾਂ,
ਤੇ ਸਰ, ਜਿਵੇਂ ਕਿ ਦਿਨੋਂ ਦਿਨ ਚੋਰੀਆਂ ਵੱਧਦੀਆਂ ਜਾ ਰਹੀਆਂ ਵਾ, ਹਰੇਕ ਪਾਸੇ ਚੋਰੀਆਂ ਵੱਧ, ਇਹਦੇ ਬਾਰੇ ਕੀ ਕਹਿਣਾ ਹੋਵੇ ਸਰ?
ਇਹ ਧੁੰਦ ਦਾ ਕਾਫੀ ਫਾਇਦਾ ਉਠਾਉਂਦੇ ਆ ਸ਼ਰਾਰਤੀ ਅਨਸਰ ਆ ਜਿਹੜੇ ਉਹ, ਕਿਉਂਕਿ ਉਹ ਜ਼ਿਆਦਾ ਠੰਡ ਹੋਣ ਕਰਕੇ ਲੋਕ ਜਿਹੜਾ ਹੈਗਾ ਅੰਦਰ ਸੌਂ ਜਾਂਦੇ ਹੈਗੇ ਆ ਤੇ ਉਹ ਵਿਜ਼ੀਬਿਲਟੀ ਜਿਹੜੀ ਘੱਟ ਜਾਂਦੀ ਹੈਗੀ ਆ ਧੁੰਦ ਦੇ ਕਾਰਨ ਵਹੀਕਲ ਦੀ ਤੇ ਬੰਦੇ ਦੀ।
ਹਾਂਜੀ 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 ਹਾਂਜੀ।
ਇਸ ਕਰਕੇ ਜਿਹੜੇ ਕੋਲ ਵੀ ਬੰਦਾ ਜੇ ਫਿਰਦਾ ਹੁੰਦਾ ਤਾਂ ਉਹ ਬਹੁਤ ਘੱਟ ਨਜ਼ਰ ਆਉਂਦਾ ਹੈਗਾ।
ਠੀਕ ਹੈ।
ਅਪਰੋਕਸੀਮੇਟ ਮੇਰੀ ਟੀਮ ਵੀ ਹੈ ਜਿਹੜੀ, ਮੇਰੀ ਉਹਨਾਂ ਨਾਲ ਗੱਲ ਹੋਈ ਹੈ ਰਾਤ, ਜਿਹੜੀ ਗਸ਼ਤ ਕਰ ਰਹੀ ਸੀ ਸਾਡੀ ਪੈਟਰੋਲਿੰਗ ਪਾਰਟੀ, ਉਹ ਵੀ ਉਸ ਤੋਂ ਜਦੋਂ ਇਹ ਇਨਸੀਡੈਂਟ ਹੋਇਆ ਉਸ ਤੋਂ 10 ਕੁ ਮਿੰਟ ਪਹਿਲਾਂ ਹੀ ਇੱਥੋਂ ਦੀ ਉਹ ਚੈੱਕ ਕਰਕੇ ਗਈ ਆ।
ਹੂੰ ਹੂੰ ਹੂੰ। ਹਾਂ। ਸਰ, ਦੱਸਿਆ ਜਾ ਰਿਹਾ ਕਿ ਇਹ ਇੱਕ ਆਹ ਜਗ੍ਹਾ ਤੋਂ ਚੋਰੀ ਹੋਈ ਹੈ, ਇੱਕ ਥੋੜ੍ਹਾ ਅੱਗੇ ਕਰਕੇ ਦੋ ਕਦਮ ਉੱਥੇ ਚੋਰੀ ਹੋਈ ਹੈ।
ਹਾਂ, ਇਹ ਦੋ ਦੋ ਥਾਵਾਂ ਦੇ ਉੱਤੇ ਸ਼ਟਰ ਟੁੱਟੇ ਆ, ਉਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਹੈ ਚੋਰੀ ਕਰਨ ਦੀ, ਪਰ ਉਹ ਅਲਰਟ ਹੋਣ ਕਰਕੇ ਸਿਸਟਮ ਇਹ ਬਚਾਅ ਹੋਇਆਗਾ।
ਹਾਂ ਸਰ, ਜਿਵੇਂ ਕਿ ਇਹ ਸ਼ਟਰ ਬੜਾ ਹੈਵੀ ਹੈ, ਸ਼ਟਰ ਬੜਾ ਭਾਰਾ ਹੈਗਾ ਵਾ, ਇਹਦੇ ਬਾਰੇ ਕੀ ਇੰਨਾ ਯਾਨੀ ਕਿ ਐਡਾ ਚੋਰਾਂ ਦਾ ਇੰਨਾ ਬੁਲੰਦ ਹੋ ਗਿਆ, ਯਾਨੀ ਕਿ ਜਿਹੜੇ ਇੱਧਰ
ਚੋਰ ਨੇ ਤਾਂ ਸੱਬਲ ਪਾ ਕੇ ਥੱਲਿਓਂ ਕੋਈ ਵੀ ਚੀਜ਼ ਆ ਜਦੋਂ ਉਹ ਚੱਕੀ ਜਾ ਸਕਦੀ ਹੈਗੀ ਆ, ਹੈਵੀ ਚੀਜ਼ ਆ ਜਿਹੜੀ ਹੈਗੀ ਆ, ਉਹਨਾਂ ਨੇ ਕੋਸ਼ਿਸ਼ ਤਾਂ ਬੰਦਾ ਕਰਦਾ ਹੈਗਾ, ਚੋਰ ਜਿਹੜਾ ਹੈਗਾ ਆਪਣਾ ਜੋ ਹੈਗਾ ਉਹਨਾਂ ਨੇ ਕੋਸ਼ਿਸ਼ ਕਰਨੀ ਹੈ।
ਹਾਂਜੀ ਹਾਂਜੀ। ਹੂੰ।
ਬਾਕੀ ਇਹਨਾਂ ਨੂੰ ਬਹੁਤ ਜਲਦੀ ਅਸੀਂ ਅਰੈਸਟ ਕਰਾਂਗੇ, ਮੁਕੱਦਮਾ ਦਰਜ ਕਰਕੇ ਅਸੀਂ ਜੋ ਕਾਰਵਾਈ ਬਣਦੀ ਕਰ ਰਹੇ ਹਾਂ।
ਸਰ, ਨਾਲ ਇਹ ਇੱਕ ਲਾਸਟ ਮੈਸੇਜ ਹੈਗਾ ਕਿ ਅੰਦਰ ਕਿੰਨੇ ਕੁ ਜਾਣੇ ਗਏ ਹੈਗੇ ਸੀ ਚੋਰ?
ਇਹ ਤਾਂ ਹਜੇ ਅਸੀਂ ਕੈਮਰੇ ਚੈੱਕ ਕਰਕੇ ਅਸੀਂ ਚੈੱਕ ਕਰ ਰਹੇ ਹਾਂ, ਸੀਸੀਟੀਵੀ ਫੁਟੇਜ ਚੈੱਕ ਕਰਕੇ ਉਸ ਤੋਂ ਬਾਅਦ ਹੀ ਅਸੀਂ ਇਨਵੈਸਟੀਗੇਸ਼ਨ ਕਰ ਪਾਵਾਂਗੇ।
ਤੇ ਕਿੰਨਾ ਕੁ ਨੁਕਸਾਨ ਵੈਸੇ ਮਾਲਕਾਂ ਵੱਲੋਂ ਕੀ ਕਹਿ ਰਹੇ ਨੇ?
ਹਾਲੇ ਤੱਕ ਤਾਂ ਬਚਾਅ ਹੋਇਆ। ਇੱਕ ਚਾਂਦੀ ਦਾ ਛੋਟਾ ਡੱਬਾ ਸੀਗਾ, ਉਹਦੇ ਵਿੱਚ ਕੁਛ ਜੁਐਲਰ ਜਿਹੜੀ ਕਿ ਚਾਂਦੀ ਦੀ ਆਈਟਮਸ ਬਣੀ ਹੋਈ ਸੀ, ਉਹ ਹੀ ਇੱਕ ਕਾਊਂਟਰ ਤੇ ਪਿਆ ਸੀਗਾ, ਉਹ ਲੈ ਗਏ ਨੇ, ਬਾਕੀ ਬਚਾਅ ਰਿਹਾ ਹੈਗਾ।
ਠੀਕ ਹੈ। ਠੀਕ ਹੈ, ਠੀਕ ਹੈ ਸਰ, thank you.
ਠੀਕ ਹੈ, ਧੰਨਵਾਦ ਜੀ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।